ਬੋਲੇ ਫਾਨੋਲਾ ਸੋਤਰੀਆ ਕੋ ਨੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ ਹਾਂਜੀ ਪੁੱਤਰ ਜੀ ਹਾਂਜੀ ਸਿੱਕੋਂ ਕਾ ਸਿੱਕੋਂ ਕਾਰ ਬਤਨਾਮ ਬਤਨਾਮ ਕਰਤਾ ਪੁਰਖ ਕਰਤਾ ਪੁਰਖ ਨਿਰਪੋ ਨਿਰਪੋ ਬਨੋ ਨਿਰਪੋ ਨਿਰਵੈਰ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਜੁਨੀ ਸਪੰਗ ਜੁਨੀ ਸਪੰਗ ਗੁਰਪ੍ਰਸਾਦ ਗੁਰਪ੍ਰਸਾਦ سچ ہیپی سچ ہیپی سچ، نانک ہوشی پی سچ سچ واح جی کا خالصا ਵਾਹਿਗੁਰੂ ਜੀ ਕਿਫਤੈ ਵਾਹਿਗੁਰੂ ਜੀ ਦਾ ਬਲਸਾ ਵਾਹਿਗੁਰੂ ਜੀ ਕਿਫਤੈ ਬੋਲ ਸੋਨੇ ਹੋ ਸਭਰੀਆ ਕਾਲਾ ਚਲੋ ਹੁਣ ਜੱਫੂ ਬਗਾਉ ਜਕਰ ਜੱਫੂ ਤੁਸੀਂ ਲਗਾਓ ਜਕਰ ਅੱਗੇ ਸਿਖਾਵਾਂਗੇ ਠੀਕ ਹੈ ਬੇਟੇ ਯਾਨੀ ਉਹ ਮੇਰਾ ਮੇਕ ਜੱਫਾ ਨਾਮ ਜੀ ਹਾਂ ਪਾਪਾ ਨੂੰ ਤੁਸੀਂ ਇੱਕ ਜਕਰ ਲਗਾਓ ਪੁੱਤਰਾ ਉੱਚੀ ਵਾਰ ਚਾਹੀ ਮਨੋਂ ਅੱਗੇ ਤਾਂ ਨਹੀਂ ਹੰਦਾ ਨਹੀਂ ਬੋਲੇ ਸੋਨ ਹਾਲ ਦਾ ਜਕਾਰਾ ਲਾਈ ਬੋਲੇ ਸੋਨ ਹਾਲਾ ਸਤਿ ਸ੍ਰੀ ਅਕਾਲ ਵਾਹਿਗੁਰੂ ਕੀ ਫਤਿਹ ਵਾਹਿਗੁਰੂ ਕੀ ਫਤਿਹ ਚੋਲ ਵਾਹਿਗੁਰੂ ਜੀ ਦਾ ਬੋਲੋ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਿ ਕੋ ਬੁਲਾਊਗਾ ਜੀ ਆਪਾਂ ਕਿੱਥੇ ਬੋਲੋ ਅੱਛਾ ਜੀ ਚਲੋ ਜ ਆਪਾਂ ਨਾਮ ਬੋਲੂ ਕਿ ਬੁਲਾਇਆ ਸਤ ਨਾਮ ਕਿ ਬੁਲਾ ਸਿਮਰਨ ਕਰਾ ਦਿਓ ਜੀ ਇਹਨੂੰ ਸਿਮਰਨ ਬੋਲਦੇ ਸਾਨੂੰ ਸਖਿਆ ਦਿਓ ਪੁੱਤਰ ਜੀ ਮੈਨੂੰ ਨਹੀਂ ਆਉਂਦਾ ਓਹੋ ਤੁਸੀਂ ਨੂੰ ਆਂਦਾ ਪੁੱਤਰ ਜੀ ਨਹੀਂ ਆਂਦਾ ਅੱਛਾ ਜੀ ਚਲੋ ਕੋਈ ਗੱਲ ਜਿੱਦਾਂ ਗੁਰਦੁਆਰੇ 'ਚ ਬਾਬਾ ਜੀ ਕਰਦੇ ਹੁੰਦੇ ਆ ਵੀਰਵਾਰ ਵਾਲੇ ਦੀ ਨਾ ਉਹਵੇਂ ਵਾ

ਵਾਹਿਗੁਰੂ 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 ਕੀ ਆ ਕੋਲ ਆ ਮਾਂ ਟੂ ਕੀ ਬੋਲ ਤਾ ਚਲੋ ਜੀ ਹੁਣ ਸੋ ਜੀਏ ਰੋਜ ਬੁੱਤ ਸਿਮਰਨ ਕਰਕੇ ਮੂਲ ਮੰਤਰ ਦਾ ਪਾਠ ਕਰਕੇ ਬੁੱਤ ਮਾਂ ਜੀ ਨੂੰ ਉੱਤਰੀਆਂ ਨੰ ਕਰਾਤੀ ਨਾ ਬ੍ਰਾਹਮਣ ਕਰਦੇ ਹੋ ਕੀ ਪ੍ਰਾਰਥਨਾ ਕਰਦੇ ਬੁੱਤ ਰਾਸਾ ਆਂਦੀ ਆ ਹਾਂ ਬੁੱਤ ਸਖਤ ਹੋ ਜਾਓ ਕੀ ਜੋ